ਸਤਿ ਸ਼੍ਰੀ ਅਕਾਲ ਜੀ, ਖਿਲਨਦੀਪ CanAble Consultants ਤੋਂ। ਉਮੀਦ ਕਰਦਾ ਸਾਰੇ ਰਾਜ਼ੀ ਖੁਸ਼ੀ ਹੋਣਗੇ। ਕਾਫੀ ਦੇਰ ਬਾਅਦ ਰੂਬਰੂ ਹੋ ਰਿਹਾ। ਮੈਂ ਪਿੱਛੇ Australia ਤੇ ਨਿਊਜ਼ੀਲੈਂਡ ਦੀ ਫੇਰੀ ਤੇ ਗਿਆ ਸੀਗਾ ਤੇ ਹੁਣੇ ਹੀ ਪਿਛਲੇ ਹਫਤੇ ਮੁੜਿਆ ਜੀ। ਸਾਰੇ ਬੜੇ ਚਿੰਤਿਤ ਨੇ ਜੀ, ਕਹਿ ਰਹੇ ਕਿ Australia ਦੇ ਵੀਜ਼ਾਸ ਆ ਨਹੀਂ ਰਹੇ ਜਾਂ ਬੜਾ ਟਫ ਹੋ ਗਿਆ। ਇਹਦੇ ਵਿੱਚ ਕੁਝ ਸੱਚਾਈ ਵੀ ਹੈ ਤੇ ਕੁਝ ਗਲਤ ਖਬਰਾਂ ਵੀ ਫੈਲਾਈ ਜਾ ਰਹੀਆਂ। Australia ਦੇ ਵੀਜ਼ਾਸ ਆ ਰਹੇ ਨੇ, ਐਸੀ ਕੋਈ ਗੱਲਬਾਤ ਨਹੀਂ ਕਿ ਵੀਜ਼ਾ ਨਹੀਂ ਆ ਰਹੇ, ਬਟ ਜਿਹੜਾ ਯੂਨੀਵਰਸਿਟੀਜ਼ ਵੱਲੋਂ ਜਿਹੜਾ ਪੇਪਰ ਵਰਕ ਹੈ, ਉਹ ਜ਼ਿਆਦਾ ਮੰਗਿਆ ਜਾ ਰਿਹਾ ਹੈ ਐਤਕੀ। ਉਹਦੇ ਕਾਰਨ ਸਾਰੇ ਜਾਣਦੇ ਹੀ ਨੇ ਜੀ, ਕਿਉਂਕਿ ਪਿਛਲੇ 2-3 ਸਾਲਾਂ 'ਚ ਜਿਹੜੇ ਸਟੂਡੈਂਟ ਗਏ ਨੇ ਤੇ ਉਹਨਾਂ ਨੇ ਕਾਫੀ ਸਟੂਡੈਂਟਸ ਨੇ ਕੋਰਸਿਸ ਚੇਂਜ ਕੀਤੇ ਨੇ, ਸਪੈਸ਼ਲੀ ਪੰਜਾਬ ਤੇ ਹਰਿਆਣਾ ਦੇ ਸਟੂਡੈਂਟਸ ਨੇ। ਤੇ ਮੈਂ ਇਸ ਮਾਧਿਅਮ ਨਾਲ ਪੇਰੈਂਟਸ ਨੂੰ ਤੇ ਸਟੂਡੈਂਟਸ ਨੂੰ ਕਹਿਣਾ ਚਾਹੂੰਗਾ ਕਿ ਪੁਰਾਣਾ ਸਮਾਂ ਲੰਘ ਗਿਆ ਜੀ ਕਿ ਜਿਹੜੇ ਮਰਜ਼ੀ ਕਾਗਜ਼ ਦੇ ਦਿਓ, ਰੀਸੈਂਟ ਡਿਪੋਜ਼ਿਟ ਕਰਕੇ ਬੈਂਕਾਂ 'ਚ ਦੇ ਦਿਓ। ਉਹ ਹੁਣ ਯੂਨੀਵਰਸਿਟੀਆਂ ਨਹੀਂ ਲੈ ਰਹੀਆਂ, ਪੁਰਾਣੇ ਫੰਡਸ ਹੀ ਮੰਗ ਰਹੇ ਨੇ। ਕੋਈ ਫਰੈਸ਼ ਐਫਡੀ ਨਹੀਂ ਚੱਲੇਗੀ, ਓਡੀ ਨਹੀਂ ਚੱਲੇਗੀ। ਸਪੈਸ਼ਲੀ ਇੱਕ ਹੋਰ ਚੀਜ਼ ਬੜੀ ਇੰਪੋਰਟੈਂਟ ਹੈ ਜੀ, ਪੇਰੈਂਟਸ ਜਿੰਨੇ ਕੋਈ ਬਿਜ਼ਨਸ ਕਰਦੇ ਨੇ ਸਪੈਸ਼ਲੀ, ਉਹਨਾਂ ਦੇ ਬਿਜ਼ਨਸ ਪ੍ਰੂਫਸ ਨੂੰ ਲੈ ਕੇ ਯੂਨੀਵਰਸਿਟੀਜ਼ ਤੇ ਇਮੀਗ੍ਰੇਸ਼ਨ ਹੁਣ ਐਕਸਟਰਾ ਡਾਕੂਮੈਂਟੇਸ਼ਨ ਮੰਗ ਰਹੀ ਹੈ। ਹਰ ਬਿਜ਼ਨਸ ਓਨਰ ਕੋਲ ਕਰੰਟ ਅਕਾਊਂਟ ਹੋਣਾ ਚਾਹੀਦਾ ਕਿ ਜਿਹੜਾ ਪੰਜਾਬ 'ਚ ਅਸੀਂ ਦੇਖਿਆ ਜੀ, ਬਿਜ਼ਨਸ ਰਨ ਕਰ ਰਿਹਾ ਪਰ ਕੋਈ ਕਰੰਟ ਅਕਾਊਂਟ ਨਹੀਂ ਹੈ ਜਾਂ ਕਿਸੇ ਦਾ ਕੋਈ GST number ਨਹੀਂ ਹੈ ਜਾਂ ਉਸ ਬਿਜ਼ਨਸ ਦੀ ਕੋਈ ਰਜਿਸਟ੍ਰੇਸ਼ਨ ਨਹੀਂ ਕਰਾਈ ਹੋਈ। ਤਾਂ ਮੈਂ ਸਾਰੇ ਪੇਰੈਂਟਸ ਨੂੰ ਕਹੂੰਗਾ ਕਿ ਆਪਣੇ ਜੋ ਵੀ ਬਿਜ਼ਨਸ ਰਨ ਕਰ ਰਹੇ ਨੇ, ਉਹਦੀ ਡਾਕੂਮੈਂਟੇਸ਼ਨ ਪ੍ਰੋਪਰ ਹੋਣੀ ਚਾਹੀਦੀ ਹੈ। ਜਿਹੜੇ ਐਗਰੀਕਲਚਰ ਆਪਣੇ ਵੀਰ ਭੈਣ ਆਪਣਾ ਖੇਤੀਬਾੜੀ ਕਰਦੇ ਨੇ, ਉਹਨਾਂ ਦੇ ਜੇ ਫਾਰਮ ਹੋਣੇ ਚਾਹੀਦੇ ਨੇ। ਜੇ ਫਾਰਮਾਂ ਦੇ ਵਿੱਚ ਜਿਹੜੀ ਪੇਮੈਂਟ ਆਂਦੀ ਹੈ, ਉਹ ਥਰੂ ਬੈਂਕ ਦੇ ਵਿੱਚ ਤੁਹਾਡੇ ਖਾਤਿਆਂ 'ਚ ਹੋਣੀ ਚਾਹੀਦੀ ਹੈ। ਤੇ ਜੇ ਸਾਰੀ ਡਾਕੂਮੈਂਟੇਸ਼ਨ ਪ੍ਰੋਪਰ ਹੈਗੀ ਹੈ ਤਾਂ ਨੈਕਸਟ ਇਨਟੇਕ ਜੁਲਾਈ ਦੇ ਵਿੱਚ ਹੈਗਾ ਜੀ। ਜਿਹੜੇ ਬੱਚਿਆਂ ਨੇ ਪਲੱਸ 2 23 ਪਾਸ ਆਊਟ ਕੀਤੇ ਨੇ, ਉਹ ਜੁਲਾਈ ਦੇ ਵਿੱਚ ਅਪਲਾਈ ਕਰ ਸਕਦੇ ਨੇ। ਜਿਹੜੇ ਬੱਚਿਆਂ ਨੇ ਬੈਚਲਰਸ ਡਿਗਰੀ ਕੀਤੀ ਹੈ ਇੱਥੇ ਤੇ ਉਹ ਮਾਸਟਰਸ ਡਿਗਰੀ ਜੁਲਾਈ ਵਾਸਤੇ ਅਪਲਾਈ ਕਰ ਸਕਦੇ ਨੇ। ਨੀਚੇ ਨੰਬਰ ਫਲੈਸ਼ ਹੋ ਰਹੇ ਨੇ, ਹੁਣੇ ਸਾਡੀ ਟੀਮ ਨਾਲ ਰਾਬਤਾ ਕਰਕੇ ਆਪਣਾ Australia ਜਾਣ ਦਾ ਸੁਪਨਾ ਸਾਕਾਰ ਕਰੋ। ਸਤਿ ਸ਼੍ਰੀ ਅਕਾਲ।